ਸ੍ਰੀਸ਼ ਕੁਮਾਰ ਪੁੱਤਰ ਜੈਪਾਲ ਸ਼ਰਮਾ ਮੈਂ ਪ੍ਰਾਪਰਟੀ ਦਾ ਕੰਮ ਕਰਦਾ ਮੇਰਾ ਘਰ ਤੇ ਆਫਿਸ ਪੈਰੋ ਪਰਚਾ ਹੈ ਘਰ ਦੇ ਵਿੱਚ ਹੀ ਮੈਂ ਆਫਿਸ ਬਣਾਇਆ ਹੋਇਆ ਹੈ ਜਿੱਥੇ ਮੈਂ ਬੈਠਾ ਸੀ ਲਗਭਗ ਤਕਰੀਬਨ 6 ਵਜੇ ਕੁਝ ਵਿਅਕਤੀਆਂ ਵੱਲੋਂ ਆ ਕੇ ਮੇਰੇ ਤੇ ਤਕਰੀਬਨ ਲਗਭਗ 10 ਦੇ ਕਰੀਬ ਵਿਅਕਤੀਆਂ ਦੇ ਆ ਕੇ ਮੇਰੇ ਤੇ ਹਮਲਾ ਕੀਤਾ ਗਿਆ ਜਿਹਦਾ ਨਾਮ ਮੈਂ ਪੁਲਿਸ ਡਿਪਾਰਟਮੈਂਟ ਨੂੰ ਦੱਸ ਦਿੱਤਾ ਹੈ ਤੇ ਜਿਸ ਦੀ ਵੀਡੀਓ ਰਿਕਾਰਡਿੰਗ ਸਾਰੀ ਮੈਂ ਪੁਲਿਸ ਡਿਪਾਰਟਮੈਂਟ ਨੂੰ ਪ੍ਰੋਵਾਈਡ ਕਰਵਾ ਦਿੱਤੀ ਹੈ ਤੇ মিডিਆ ਨੂੰ ਵੀ ਪ੍ਰੋਵਾਈਡ ਕਰਵਾ ਦਿੱਤੀ ਹੈ ਉਸ ਤੋਂ ਬਾਅਦ ਉਹ ਵਿਅਕਤੀਆਂ ਨੇ ਸਾਦੀ ਕੁੱਟਮਾਰ ਕੀਤੀ ਤੇ ਕੁੱਟਮਾਰ ਕਰਕੇ ਭੱਜਣ ਦੀ ਕੋਸ਼ਿਸ਼ ਕੀਤੀ ਅਸੀਂ ਭੱਜ ਕੇ ਆਪਣੇ ਮੈਂ ਆਪਣੇ ਮਤਲਬ ਕਿ ਵੀ ਜਦੋਂ ਉਹ ਬੰਦੇ ਵਿਅਕਤੀ ਆਏ ਜਿਸ ਟਾਈਮ ਉਹ ਐਂਟਰ ਗੇਟ ਤੋਂ ਐਂਟਰ ਹੋਏ ਮੈਂ ਭੱਜ ਕੇ ਆਪਣੇ ਪਿੱਛੇ ਮੇਰਾ ਨਾਲ ਰੈ residense ਵਿੱਚੇ ਕੀਤਾ ਹੋਇਆ ਰੈ residense ਦੇ ਵਿੱਚ ਚਲਾ ਗਿਆ ਉਸ ਬੰਦਿਆਂ ਨੇ ਆ ਕੇ ਮੇਰੀ ਉੱਥੇ residense ਦੇ ਵਿੱਚ ਆ ਕੇ ਕੁੱਟਮਾਰ ਕੀਤੀ ਠੀਕ ਹੈ ਮੈਂ ਪੁਲਿਸ ਡਿਪਾਰਟਮੈਂਟ ਨੂੰ ਬੇਨਤੀ ਕਰਦਾ ਵੀ ਇਸ ਦੇ ਵੱਧ ਤੋਂ ਵੱਧ ਕਾਰਵਾਈ ਕੀਤੀ ਜਾਵੇ ਜੋ ਬਣਦੀ ਕਾਨੂੰਨੀ ਕਾਰਵਾਈ ਹੈ ਨਾ ਤੇ ਕੀਤੀ ਜਾਵੇ ਕੀ ਮਾਮਲਾ ਕੀ ਸੀ ਰੋਇਤਾ ਮਾਮਲਾ ਇਹ ਸੀ ਮੈਂ ਉਸ ਬੰਦੇ ਤੋਂ 66 ਲੱਖ ਰੁਪਇਆ ਲੈਣਾ ਠੀਕ ਹੈ ਜੀ ਤੇ ਕੁਝ ਲੈਣ ਦੇਣ ਦਾ ਸਾਡਾ ਆਫਰ ਦੇ ਵਿੱਚ ਪੈਂਡਿੰਗ ਸੀ ਜਿਸ ਕਾਰਨ ਬਾਰ-ਬਾਰ ਮਤਲਬ ਕਿ ਗੱਲਬਾਤ ਸਾਡੀ ਆਫਰ ਚ ਹੋ ਰਹੀ ਸੀ ਠੀਕ ਹੈ ਜੀ ਉਹਦੇ ਸਬੰਧ ਦੇ ਵਿੱਚ ਧਮਕੀਆਂ ਦੇ ਰਿਹਾ ਸੀ ਕਦੇ ਬਾਰ-ਬਾਰ ਕੁਸ਼ ਕਰ ਰਿਹਾ ਸੀ ਇਹਨੇ ਆ ਕੇ ਸਾਡੇ ਘਰ ਦੇ ਉੱਤੇ ਹਮਲਾ ਕੀਤਾ ਤੇ ਸਾਡੀ ਕੁੱਟਮਾਰ ਕੀਤੀ ਪੁਲਿਸ ਡਿਪਾਰਟਮੈਂਟ ਨੂੰ ਬੇਨਤੀ ਹੈ ਇਹਦੇ ਉੱਤੇ ਬਣਦੀ ਕਾਰਵਾਈ ਕੀਤੀ ਜਾਵੇ ਤੇ ਸਖਤ ਤੋਂ ਸਖਤ ਕਾਨੂੰਨੀ ਕਾਰਵਾਈ ਕੀਤੀ ਜਾਵੇ ਇਹਦੇ ਕੋਲ ਜੋ ਲਾਇਸੈਂਸੀ ਰਫਲ ਪਿਸਟਲ ਹੈ ਉਹ ਵੀ ਇਹਦਾ ਜਮ੍ਹਾਂ ਕਰਵਾਇਆ ਜਾਵੇ ਕਿਉਂਕਿ ਇਸ ਵਿਅਕਤੀ ਦੇ ਉੱਤੇ ਪਹਿਲਾਂ ਵੀ ਕਈ ਕਾਨੂੰਨੀ ਪਰਚੇ ਚੱਲ ਰਹੇ ਹਨ ਥੋੜੇ ਦਿਨ ਪਹਿਲਾਂ ਹਫਤਾ 10 ਦਿਨ ਪਹਿਲਾਂ ਇਸ ਬੰਦੇ ਨੇ ਇੱਕ ਸਰਕਾਰੀ ਬਿਲਡਿੰਗ ਬਰਾਸ ਦੇ ਵਿੱਚ ਵੀ ਜਿਹਦੀ ਕੰਪਲੇਂਟ ਬਡਾਲੀ ਥਾਣੇ ਦੇ ਵਿੱਚ ਹੈ ਬਰਾਸ ਦੇ ਵਿੱਚ ਵੀ ਇੱਕ ਸਰਕਾਰੀ ਬਿਲਡਿੰਗ ਨੂੰ ਜਿੰਦਾ ਤੋੜਨ ਦੀ ਕੰਪਲੇਂਟ ਇਹਦੀ ਹੈ ਜਿਸ ਦੇ ਉੱਤੇ ਨੇ ਕਬਜ਼ਾ ਕਰਨ ਦੀ ਕੋਸ਼ਿਸ਼ ਕੀਤੀ ਤੇ ਦੀਵਾਰ ਵਗੈਰਾ ਢਾਈ ਠੀਕ ਹੈ ਜੀ ਮੈਂ ਪੁਲਿਸ ਡਿਪਾਰਟਮੈਂਟ ਨੂੰ ਅਤੇ ਭਗਵੰਤ ਮਾਨ ਸਾਹਿਬ ਨੂੰ ਬੇਨਤੀ ਕਰਦਾ ਹਾਂ ਇਸ ਬੰਦੇ ਤੇ ਵੱਧ ਤੋਂ ਵੱਧ ਕਾਨੂੰਨੀ ਕਾਰਵਾਈ ਕੀਤੀ ਜਾਵੇ ਤੇ ਸਾਨੂੰ ਇਨਸਾਫ ਦਿਵਾਇਆ ਜਾਵੇ। ਪੈਰੋਂ ਪਰਦੇ ਬਾਹਰ ਫਾਰਮ 'ਚ ਝਗੜਾ ਹੋਇਆ ਸੀ। ਪਾਸੇ ਜੇਸ਼ ਕੁਮਾਰ, ਸ੍ਰੇਸ਼ ਕੁਮਾਰ ਵਗੈਰਾ ਇੱਕ ਪਾਸੇ ਗੋਪੇਸ਼ ਸਿੰਘ ਤੇ ਜੀ ਟੈਂਪਰ ਪਰ ਇਹਨਾਂ ਦਾ ਆਪਸ ਵਿੱਚ ਝਗੜਾ ਹੋਇਆ ਸੀ। ਦੋਨੇ ਤਰਫੋਂ ਸੱਟਾਂ ਲੱਗੀਆਂ ਸੀ। ਸ਼ਿਗਲਾ ਉੱਪਰ ਦਾਗ ਰ ਹੋਈ ਸੀ। ਉਹਨਾਂ ਤਰ੍ਹਾਂ ਦੇ ਡਾਕਟਰੀ ਰਿਪੋਰਟਾਂ ਮੁਤਾਬਕ ਜਿੱਦਾਂ ਦੀ ਹੁੰਦਾ ਅਸੀਂ ਪਰਚਾ ਦਰਜ ਕਰ ਲਿਆ। ਜੋ ਅਗਲੀ ਜੀਮੇ ਰਿਪੋਰਟਾਂ ਆਉਣਗੀਆਂ ਉਸ ਦੇ ਤੱਕ ਕਾਰਵਾਈ ਕਰਾਂ ਝਗੜਾ ਫਿਜ਼ਿਕਲ ਨੂੰ ਲੈ ਕੇ ਝਗੜਾ ਕੋਈ ਇਹਨਾਂ ਦਾ ਆਪਸੀ ਜ਼ਮੀਨ ਦਾ ਪੈਸਾ ਲੈਣ ਦੇਣਾ ਹੈ ਪੈਸਾ ਲੈਣ ਕਿੰਨੇ ਤੋਂ ਬੰਦੇ ਜੀ ਦੂਜੇ ਪੱਲੇ ਤੋਂ ਕੜਾਈ ਦੋਨੇ ਪਾਸੇ ਪਾਸੇ 6-6 ਬੰਦੇ ਲਖਾਇਆ ਦੋਨੇ ਪਾਸੇ